ਲੀਡ ਤੁਸੀਂ ਐਕਸਪੈਕਟ ਕਰਦੇ ਹੋ?
ਇਹ ਤੁਸੀਂ ਰਿਜ਼ਲਟ ਵਾਲੇ ਦਿਨ ਦੇਖੋਗੇ ਕਿ ਫਗਵਾੜੇ ਨੇ ਮੈਨੂੰ ਕੀ ਦਿੱਤਾ। ਇਹ ਇੱਕ ਉਹਨਾਂ ਨੂੰ ਮਾਣ ਹੈ ਮੈਨੂੰ ਉਹਨਾਂ ਤੇ, ਉਹਨਾਂ ਨੂੰ ਮੇਰੇ ਤੇ। ਇਹ ਸਾਡਾ ਇੱਕ ਪਿਆਰ ਹੈ, ਇੱਕ ਮਾਣ ਹੈ, ਇੱਕ ਦਿਲੀ ਰਿਸਪੈਕਟ ਹੈ। ਇਹ ਪਾਰਟੀਬਾਜ਼ੀ ਤੋਂ ਜਿਹੜੀ ਫਗਵਾੜੇ ਦੀ ਇਲੈਕਸ਼ਨ ਆ, ਉੱਪਰ ਉੱਠ ਕੇ ਲੜੀ ਜਾਂਦੀ ਹੈ। ਚਾਹੇ ਕਿਸੇ ਹਲਕੇ 'ਚ ਸਾਇਲੈਂਟ ਹੈ ਬੈਠੇ ਆ ਜਾਂ ਕੁਝ ਵੀ ਆ, ਪਰ ਉਹਨਾਂ ਦੇ ਅੰਦਰ ਜਿਹੜੀ ਭਾਵਨਾ ਆ, ਉਹ ਮੋਦੀ ਜੀ ਨੂੰ ਵੋਟ ਪਾਉਣ ਦੀ ਹੈ।
ਮੈਡਮ, ਫੇਵਰੇਟ ਕਲਰ ਕਿਹੜਾ ਤੁਹਾਡਾ? Favourite colour?
ਕਦੀ ਸੋਚਿਆ ਹੀ ਨਹੀਂ। ਪਿੰਕ।
ਅੱਛਾ, ਫੇਵਰੇਟ ਡਿਸ਼ ਕਿਹੜੀ ਤੁਹਾਡੀ? ਥੋੜ੍ਹੇ ਜਿਹਾ ਇਦਾਂ ਦੇ ਸਵਾਲ ਵੀ ਜਾਣੇ ਚਾਹੀਦੇ ਆਡੀਅੰਸ ਤੱਕ ਨਾ, ਕਿਉਂਕਿ ਤੁਸੀਂ ਐਮਪੀ ਬਣਨਾ ਹੈ ਆਉਣ ਵਾਲੇ ਸਮੇਂ ਵਿੱਚ, ਤਾਂ ਉਹਨਾਂ ਨੂੰ ਕਿਹੜੀ ਡਿਸ਼ ਆ?
ਅਚਾਰ ਨਾਲ ਸਿੰਪਲ ਪਰੌਂਠੀ।
ਕਿਹੜੀ ਜਗ੍ਹਾ ਖਾਸ ਹੈ ਕਿ ਇੰਡੀਆ ਵਿੱਚ ਜਿਹੜੀ ਤੁਹਾਨੂੰ ਪਸੰਦ ਆ? ਖੇਡ ਦੇ ਨਾਲ ਕੋਈ ਰੁਚੀ ਹੈ ਤੁਹਾਡੀ, ਖੇਡਾਂ ਨਾਲ ਕੋਈ ਸਪੋਰਟਸ ਇਦਾਂ?
ਬਹੁਤ ਬੈਡਮਿੰਟਨ ਖੇਡਿਆ, ਬਹੁਤ।
ਨਵੀਂ ਚੀਜ਼ ਆ ਗਈ ਨਾ ਇੰਟਰਵਿਊ।
ਬਹੁਤ ਜ਼ਿਆਦਾ ਖੇਡਿਆ ਸੀ ਸਾਹਿਬ। ਜਦੋਂ ਫਰੀਦਕੋਟ ਡੀਸੀ ਵੀ ਸੀਗੇ, ਉਦੋਂ ਮੈਂ ਡਿਵੀਜ਼ਨ ਦੇ ਵਿੱਚ ਟੌਪ ਕੀਤਾ ਸੀ, ਆਫੀਸਰ ਦੇ ਮੈਚ ਹੋਏ ਸੀ।
ਚਲੋ, ਆਖਰੀ ਸਵਾਲ ਮੈਂ ਬੈਡਮਿੰਟਨ ਨਾਲ ਰਿਲੇਟਡ ਪੁੱਛਣਾ। ਬੈਡਮਿੰਟਨ ਵਿੱਚ ਨਾ ਸਮੈਸ਼ ਮਾਰਦੇ ਆ, ਜਦੋਂ ਉੱਪਰ ਜਾਂਦਾ ਤੇ ਉਹ ਐਦਾਂ ਮਾਰਦੇ। ਮੈਂ ਹੁਣ ਸਿਰਫ ਲਾਸਟ ਸਵਾਲ ਮੇਰਾ ਇਹ ਆ, ਲੋਕ ਸਭਾ ਦਾ ਜਿਹੜਾ ਇਹ ਰਿਜ਼ਲਟ ਆ, ਇਹ ਸਮੈਸ਼ ਕਿੱਦਾਂ ਦਾ ਵੱਜਣ ਵਾਲਾ ਹੈ? ਆਖਰੀ ਸਵਾਲ।
ਇਹ ਪਰਮਾਤਮਾ ਨੇ ਇੰਨਾ ਮੈਨੂੰ ਆਸ਼ੀਰਵਾਦ ਦਿੱਤਾ, ਇਹ ਉਹਨੇ ਮਾਰਨਾ, ਵੀ ਮੈਨੂੰ ਕਿੱਥੋਂ ਕਿੱਥੇ ਲੈ ਕੇ ਜਾਣਾ।
ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਚੋਣ ਮੁਹਿੰਮ ਦਾ ਆਗਾਜ਼ ਕਰਤਾ ਹੈ ਭਾਰਤੀ ਜਨਤਾ ਪਾਰਟੀ ਨੇ ਔਰ ਅੱਜ ਸਾਡੇ ਨਾਲ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਮੈਡਮ ਅਨੀਤਾ ਸੋਮ ਪ੍ਰਕਾਸ਼ ਨੇ। ਅੱਜ ਉਹਨਾਂ ਦੇ ਚੋਣ ਦਫ਼ਤਰ ਦਾ ਉਦਘਾਟਨ ਹੋਇਆ। ਉਹਨਾਂ ਬਾਰੇ ਇੰਨਾ ਜ਼ਰੂਰ ਦੱਸਣਾ ਚਾਹਾਂਗੇ ਕਿ ਲਗਾਤਾਰ ਪਿਛਲੇ ਦੋ ਦਹਾਕਿਆਂ ਤੋਂ ਉਹ ਪੋਲਿਟਿਕਸ ਦੇ ਨਾਲ ਵੀ ਜੁੜੇ ਹੋਏ ਨੇ, ਕਿਉਂਕਿ ਉਹਨਾਂ ਦੇ ਪਤੀ ਸੋਮ ਪ੍ਰਕਾਸ਼ ਜੀ ਨੇ ਵਿਧਾਨ ਸਭਾ ਔਰ ਲੋਕ ਸਭਾ ਦੀਆਂ ਇਲੈਕਸ਼ਨਾਂ ਲੜੀਆਂ ਔਰ ਉਸ ਵੇਲੇ ਚੋਣ ਪ੍ਰਚਾਰ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ। ਅੱਜ ਖੁਦ ਉਮੀਦਵਾਰ ਬਣੇ ਨੇ, ਸਾਡੇ ਨਾਲ ਐਕਸਕਲੂਸਿਵ ਇੰਟਰਵਿਊ ਵਿੱਚ ਸਾਡੇ ਨਾਲ ਨੇ ਮੈਡਮ ਅਨੀਤਾ ਸੋਮ ਪ੍ਰਕਾਸ਼। ਮੈਡਮ, ਪਹਿਲਾਂ ਤਾਂ ਬਹੁਤ ਬਹੁਤ ਸ਼ੁਭ ਇੱਛਾਵਾਂ ਤੁਹਾਨੂੰ, ਪਹਿਲੀ ਵਾਰ ਚੋਣ ਲੜ ਰਹੇ ਹੋ, ਕਿੱਦਾਂ ਦਾ ਰਿਐਕਸ਼ਨ?
ਪਹਿਲਾਂ ਚੋਣਾਂ ਲੜਾਉਂਦੀ ਸੀ ਸਾਹਿਬ ਨੂੰ, ਇਸ ਵਾਰੀ ਪਾਰਟੀ ਨੇ ਔਰਤਾਂ ਨੂੰ ਮਾਣ ਦਿੱਤਾ ਆ ਔਰ ਇਹ ਕੰਮ ਪਹਿਲਾਂ ਦੀ ਤਰ੍ਹਾਂ ਹੀ ਹੈ, ਕੋਈ ਫਰਕ ਨਹੀਂ ਹੈ। ਹਰ 5 ਸਾਲ ਹੀ ਮੈਂ ਤਾਂ ਸੇਵਾ ਕਰਦੀ ਹਾਂ, ਸੋ ਮੈਨੂੰ ਤਾਂ ਕੋਈ ਫਰਕ ਨਹੀਂ ਲੱਗਦਾ ਹੈਗਾ।
ਕਿਹੜੇ ਖਾਸ ਮੁੱਦੇ ਆ? ਮੈਂ ਸੋਮ ਪ੍ਰਕਾਸ਼ ਜੀ ਨਾਲ ਵੀ ਗੱਲ ਕੀਤੀ, ਤੁਸੀਂ ਹੁਣ ਉਮੀਦਵਾਰ ਦੇ ਤੌਰ ਤੇ ਦੱਸੋ ਕਿ ਤੁਸੀਂ ਹੁਣ ਮੈਦਾਨ ਦੇ ਵਿੱਚੋਂ ਕਿਹੜੇ ਮੁੱਦੇ ਲੈ ਕੇ ਲੋਕਾਂ ਤੱਕ ਜਾ ਰਹੇ ਹੋ?
ਦੇਖੋ, ਮੈਂ ਮੁੱਦੇ ਕਦੀ ਵੀ ਨਹੀਂ ਦੱਸਦੀ ਸੀ। ਇੰਨੇ ਸਾਲਾਂ ਤੋਂ ਫਗਵਾੜੇ 'ਚ ਰਹਿੰਦੀ ਹਾਂ, ਘੁੰਮ ਫਿਰ ਕੇ ਜੋ ਮੈਨੂੰ ਮੁਸ਼ਕਲਾਂ ਪਬਲਿਕ ਦੱਸਦੀ ਹੈ, ਅਸੀਂ ਉਹਨਾਂ ਦਾ ਹੱਲ ਕਰਦੇ ਹਾਂ। ਪਹਿਲਾਂ ਕਦੀ ਵਾਅਦੇ ਨਹੀਂ ਕਰਦੇ ਆ, ਕਿਉਂਕਿ ਵਾਅਦੇ ਨਿਭਾਏ ਨਹੀਂ ਜਾਂਦੇ। ਔਰ ਬਾਅਦ ਦੇ ਵਿੱਚ ਸਾਰੇ ਹੁਣ ਇਲੈਕਸ਼ਨ 'ਚ ਮਿਲਣਾ ਆ, ਜਿਹੜੇ ਜਿਹੜੇ ਜਿੱਥੇ ਵੀ ਹਲਕੇ 'ਚ ਕੋਈ ਵੀ ਕੰਮ ਦੱਸੂਗੇ, ਉਹ ਅਸੀਂ 5 ਸਾਲਾਂ 'ਚ ਪੂਰੇ ਕਰਨ ਦੀ ਕੋਸ਼ਿਸ਼ ਕਰਨੀ ਹੈ।
ਅੱਛਾ, ਮੈਨੂੰ ਲਾਸਟ ਈਅਰ ਯਾਦ ਆਉਂਦਾ, ਐਸੇ ਜਗ੍ਹਾ ਤੇ ਮੈਂ ਤੁਹਾਡੀ ਇੰਟਰਵਿਊ ਕੀਤੀ ਸੀ ਔਰ ਕਿਹਾ ਸੀ ਵੀ ਬਹੁਤ ਔਖਾ ਮੁਕਾਬਲਾ ਆ, ਜਿੱਤ ਲਊਗੇ ਸੋਮ ਪ੍ਰਕਾਸ਼ ਜੀ? ਤੁਸੀਂ ਕਿਹਾ ਜੀ ਬਿਲਕੁਲ 100% ਜਿੱਤੇ ਆ। ਹੁਣ ਤੁਸੀਂ ਉਮੀਦਵਾਰ ਆ, ਮੈਨੂੰ ਦੱਸੋ ਕਿ ਕੀ ਰਹੇਗਾ ਰਿਜ਼ਲਟ, ਨਤੀਜਾ ਕੀ ਰਹੇਗਾ ਔਰ ਕਿੰਨੀ ਲੀਡ ਹੋਊਗੀ?
ਦੇਖੋ, ਮੈਂ ਵਿਸ਼ਵਾਸ ਮੇਰਾ ਪਰਮਾਤਮਾ ਕਦੀ ਨਹੀਂ ਤੋੜਦਾ। ਇੱਕ ਵਿਸ਼ਵਾਸ ਲੈ ਕੇ, ਸੇਵਾ ਭਾਵਨਾ ਨੂੰ ਲੈ ਕੇ ਅਸੀਂ ਇਲੈਕਸ਼ਨ ਲੜੀ ਦੀ ਹੈ ਔਰ ਪਰਮਾਤਮਾ ਉੱਤੇ ਜ਼ਰੂਰ ਆਸ਼ੀਰਵਾਦ ਦਿੰਦਾ ਹੈ ਸਾਨੂੰ। ਬਾਕੀ ਮੈਂ ਜਵਾਬ ਚਾਨਾ ਜੀ ਤੋਂ ਵੀ ਲਵਾਂਗੀ।
ਅੱਛਾ, ਇੱਕ ਮਿੰਟ। ਅੱਛਾ ਮੈਡਮ, ਇਹ ਦੱਸੋ ਕਿ ਪੋਲੀਟੀਕਲ ਦੇ ਤੌਰ ਤੇ ਤਾਂ ਹੈਗਾ, but as a social worker ਜੇ ਫਗਵਾੜੇ ਦੀ ਗੱਲ ਕੀਤੀ ਜਾਵੇ ਜਾਂ ਹੁਸ਼ਿਆਰਪੁਰ ਵੀ, ਤੁਹਾਡਾ ਬਹੁਤ ਵੱਡਾ ਇੰਪੈਕਟ ਹੈ। ਤੁਸੀਂ ਬਹੁਤ ਸਾਰੇ ਇਹੋ ਜਿਹੇ ਕਾਰਜ, ਭਾਵੇਂ ਕੋਵਿਡ ਵਿੱਚ ਮੈਂ ਦੇਖਿਆ ਤੁਸੀਂ ਆਪ ਉਹ ਸਾਰੇ ਪੈਕਟ ਬਣਾਉਂਦੇ ਸੀਗੇ, ਜਾਂ ਲੋੜਵੰਦ ਜਿਹੜੀਆਂ ਵਿਆਹ ਤੇ ਤੁਸੀਂ ਬਹੁਤ ਹੁੰਦੇ ਹੋ, ਔਰ ਜਿੱਥੇ ਆਪਾਂ ਖੜੇ ਆ ਉੱਥੇ 10 ਰੁਪਏ ਦਾ ਕਨਸੈਪਟ ਪਹਿਲੀ ਵਾਰ ਤੁਸੀਂ ਚਲਾਇਆ। ਸੋਸ਼ਲੀ ਜੁੜ ਕੇ ਚੰਗਾ ਲੱਗਦਾ ਜਾਂ ਹੁਣ ਪੋਲੀਟੀਕਲ ਜੁੜ ਕੇ ਅੱਛਾ ਲੱਗ ਰਿਹਾ?
ਇਹ ਜਿਹੜਾ ਮੇਰਾ ਸੋਸ਼ਲ ਕੰਮ ਹੈ, ਉਹ ਮੈਂ ਕਦੀ ਵੀ ਨਹੀਂ ਛੱਡੂੰਗੀ। ਇਹ ਮੇਰੇ ਸੋਸ਼ਲ ਕੰਮ ਕਰਕੇ ਹੀ ਮੈਨੂੰ ਪਾਰਟੀ ਨੇ ਮਾਣ ਦਿੱਤਾ ਹੈ ਔਰ ਸੋਮ ਪ੍ਰਕਾਸ਼ ਦੀ ਇਮਾਨਦਾਰੀ ਕਰਕੇ ਉਹਨਾਂ ਨੇ ਜਿਹੜਾ ਇਹ ਮੈਨੂੰ ਮਾਣ ਦਿੱਤਾ ਹੈ ਔਰ ਔਰਤਾਂ ਨੂੰ ਮਾਣ ਦਿੱਤਾ, ਜਿਹੜੀ ਉਹਨਾਂ ਨੇ ਪਹਿਲੀ ਵਾਰੀ ਹੁਸ਼ਿਆਰਪੁਰ ਹਲਕੇ ਦੀ ਸੀਟ ਔਰ ਇੱਕ ਔਰਤ ਨੂੰ ਦਿੱਤੀ ਹੈ ਔਰ ਪੰਜਾਬ ਦੇ ਵਿੱਚ ਤਿੰਨ ਸੀਟਾਂ ਔਰਤਾਂ ਨੂੰ ਦਿੱਤੀਆਂ ਆ। ਸੋ ਇਹ ਕੰਮ ਤਾਂ ਮੇਰੇ ਚੱਲਦੇ ਹੀ ਰਹਿਣੇ, ਇਹ ਕਦੀ ਬੰਦ ਨਹੀਂ ਹੋਣੇ ਹੈ। ਇਹ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ ਕਿ ਬੰਦਾ ਸੋਸ਼ਲ ਵਰਕ ਕਰ ਸਕਦਾ ਆ, ਹਰ ਕੋਈ ਨਹੀਂ ਕਰ ਸਕਦਾ। ਇਹ ਤਾਂ ਜਿਹਦੇ ਤੇ ਉੱਤੇ ਆਸ਼ੀਰਵਾਦ ਹੋਵੇ। ਮੈਨੂੰ ਇੱਕ ਸ਼ੌਕ ਹੈ, ਮੇਰੇ ਮਨ ਦੀ ਸੰਤੁਸ਼ਟੀ ਹੈ ਔਰ ਮੈਂ ਉਹਨੂੰ ਕਦੀ ਆਪਣੇ ਸੋਸ਼ਲ ਵਰਕ ਨੂੰ ਉਜਾਗਰ ਨਹੀਂ ਕਰਦੀ ਕਿ ਮੈਂ ਆਹ ਕਰਦੀ ਹਾਂ ਜਾਂ ਮੈਂ ਉਹ ਨਾ, ਕਿਉਂਕਿ ਉਹਦੇ ਨਾਲ ਬਹੁਤਿਆਂ ਦੀਆਂ ਭਾਵਨਾਵਾਂ ਜੁੜੀਆਂ ਆ ਸੀ। ਕਿੰਨਿਆਂ ਨੂੰ ਹੁੰਦਾ ਕਿ ਨਹੀਂ, ਅਸੀਂ ਦੱਸ ਨਹੀਂ ਸਕਦੇ। ਮੈਂ ਹਰ ਇੱਕ ਦੇ ਨਾਲ ਜੁੜੀ ਆ, ਸੋ ਮੈਂ ਉਹਨਾਂ ਦਾ ਕਦੀ ਵੀ ਵਿਸ਼ਵਾਸ ਨਹੀਂ ਟੁੱਟਣ ਦਿੰਦੀ। ਹੁਣ ਮੈਨੂੰ ਇਹ ਆ ਸ਼ਹਿਰ ਤੇ ਮਾਣ ਹੈ, ਫਗਵਾੜੇ ਹਲਕੇ ਤੇ ਔਰ ਹੁਸ਼ਿਆਰਪੁਰ ਹਲਕੇ ਤੇ, ਕਿ ਉਹ ਮੇਰਾ ਵਿਸ਼ਵਾਸ ਵੀ ਕਦੀ ਟੁੱਟਣ ਨਹੀਂ ਦਊਗੇ। ਜ਼ਰੂਰ ਮੈਨੂੰ ਜਿਤਾ ਕੇ ਲੋਕ ਸਭਾ ਵਿੱਚ ਭੇਜੂਗੇ ਔਰ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਊਗੇ। ਹੁਸ਼ਿਆਰਪੁਰ ਹਲਕੇ ਦੀ ਸੀਟ ਜਿੱਤ ਕੇ ਮੋਦੀ ਜੀ ਦੀ ਝੋਲੀ 'ਚ ਪਾ ਕੇ ਔਰ ਮਾਣ ਨਾਲ ਸਿਰ ਚੁੱਕ ਕੇ ਕਵਾਂਗੇ ਕਿ ਇਹਦੇ ਵਿੱਚ ਹੁਸ਼ਿਆਰਪੁਰ ਹਲਕੇ ਦਾ ਵੀ ਯੋਗਦਾਨ।
ਥੋੜਾ ਜਿਹਾ ਔਖਾ ਸਵਾਲ ਹੈ, ਨੌ ਵਿਧਾਨ ਸਭਾ ਹਲਕੇ ਆ, ਇਸ ਵੇਲੇ ਜਿਹੜਾ ਸਾਹਮਣੇ ਆ ਰਹੀ ਫਿਗਰ ਇੱਕ ਦੇ ਵਿੱਚ ਹੀ ਆ, ਜੰਗੀ ਮਹਾਜਨ ਜੀ ਮੁਕੇਰੀਆਂ ਤੋਂ ਐਮਐਲਏ ਤੁਹਾਡੇ ਹੈਗੇ ਆ, ਬਾਕੀ ਅੱਠ ਹਲਕਿਆਂ ਦੇ ਵਿੱਚ ਜਿਹੜੇ ਐਮਐਲਏ ਸਿਟਿੰਗ ਹੈਗੇ ਆ ਉਹ ਅਲੱਗ-ਅਲੱਗ ਪਾਰਟੀਆਂ ਦੇ ਆ। ਇਹ ਜਿਹੜਾ ਤਿਕੋਣ ਹੈਗਾ, ਇਹ ਕਿੰਨਾ ਕੁ ਤੁਹਾਨੂੰ ਲੱਗਦਾ ਔਖਾ ਆ ਭਾਜਪਾ ਦੇ ਲਈ?
ਮੈਨੂੰ ਕਦੀ ਵੀ ਔਖਾ ਨਹੀਂ ਲੱਗਿਆ, ਨਾ ਭਾਰਤੀ ਜਨਤਾ ਪਾਰਟੀ ਨੂੰ ਔਖਾ ਲੱਗਿਆ। ਮੈਂ ਤੁਹਾਨੂੰ ਦੱਸਿਆ ਕਿ ਜੇ ਆਪਣਾ ਵਿਸ਼ਵਾਸ ਕਾਇਮ ਹੈ ਤਾਂ ਕੋਈ ਵੀ ਅੱਗੇ ਔਖਾ ਕੰਮ ਨਹੀਂ ਹੁੰਦਾ, ਉਹ ਹਰ ਕੰਮ ਸੌਖਾ ਲੱਗਣਾ ਸ਼ੁਰੂ ਹੋ ਜਾਂਦਾ। ਜਦੋਂ ਆਪਣਾ ਵਿਸ਼ਵਾਸ ਹੋਵੇ ਕਿ ਮੈਂ ਇਹ ਕਰ ਸਕਦੀ ਹਾਂ, ਫਿਰ ਕਦੀ ਵੀ ਪਰਮਾਤਮਾ ਉਹ ਵਿਸ਼ਵਾਸ ਨੂੰ ਟੁੱਟਣ ਨਹੀਂ ਦਿੰਦਾ।
ਮੋਦੀ ਸਾਹਿਬ ਨੂੰ ਕਿਵੇਂ ਦੇਖਦੇ ਹੋ? ਸੋਮ ਪ੍ਰਕਾਸ਼ ਉਹਨਾਂ ਨਾਲ ਮੈਂ ਗੱਲ ਕੀਤੀ, ਉਹ ਕਹਿੰਦੇ ਇੰਟਰਨੈਸ਼ਨਲ ਲੈਵਲ ਤੇ ਬਹੁਤ ਵੱਡੀ ਰੈਪੂਟੇਸ਼ਨ ਬਣ ਗਈ, ਹੁਣ ਬਾਹਰ ਜਾਂਦਾ ਤਾਂ ਪਾਸਪੋਰਟਸ ਵਗੈਰਾ ਦੇਖ ਕੇ ਉਹ ਕੋਈ ਬਹੁਤੀ ਸ਼ਨਾਖਤ ਨਹੀਂ ਕਰਦੇ, ਜਾਣ ਦਿੰਦੇ ਆ। ਐਜ਼ ਏ ਮੈਂ ਕਹਿੰਦਾ ਕਿ ਤੁਸੀਂ ਮੋਦੀ ਸਾਹਿਬ ਨੂੰ ਕਿੱਦਾਂ ਲੈਂਦੇ ਹੋ, ਉਹਨਾਂ ਦੇ 10 ਸਾਲ ਦੇ ਟੈਨਿਓਰ ਨੂੰ?
ਦੇਖੋ, ਮੋਦੀ ਸਾਹਿਬ ਨੇ ਦੇਸ਼ ਦੇ ਲਈ ਬਹੁਤ ਕੁਝ ਕੀਤਾ। ਆਪਾਂ ਰੋਜ਼ ਟੀਵੀ ਤੇ ਦੇਖਦੇ ਹਾਂ, ਤਾਂ ਦੱਸਣ ਦੀ ਵੀ ਲੋੜ ਨਹੀਂ ਪੈਂਦੀ ਦੇਸ਼ ਨੂੰ ਕਿੱਥੇ ਚੁੱਕ ਕੇ ਕਿੱਥੇ ਲੈ ਗਏ। ਪਹਿਲਾਂ ਭਾਰਤ ਦਾ ਨਾਂ ਇੰਨਾ ਕੋਈ ਲੈਂਦਾ ਨਹੀਂ ਸੀ, ਹੁਣ ਹਰ ਕੋਈ ਭਾਰਤ ਦਾ ਨਾਂ ਰਿਸਪੈਕਟ ਦੇ ਨਾਲ ਸਭ ਤੋਂ ਪਹਿਲਾਂ ਲੈਂਦਾ ਆ। ਮੋਦੀ ਜੀ ਦਾ ਨਾਂ ਸਭ ਤੋਂ ਪਹਿਲਾਂ ਲੈਂਦਾ। ਕਿਉਂ ਆ? ਕਿਉਂਕਿ ਭਾਰਤ ਦੀ ਤਰੱਕੀ ਹੋ ਰਹੀ ਹੈ, ਡਿਵੈਲਪਮੈਂਟ ਹੋ ਰਹੀ ਹੈ। ਇਸੇ ਡਿਵੈਲਪਮੈਂਟ ਨੂੰ ਲੈ ਕੇ ਅਸੀਂ ਵੋਟਰਾਂ ਨੂੰ ਜਿਹੜੀ ਅਪੀਲ ਕਰ ਰਹੇ ਹਾਂ ਕਿ ਇਹ ਰੁਕੇ ਨਾ, ਇਹਨੂੰ ਅੱਗੇ ਲੈ ਕੇ ਜਾਣਾ ਆ, ਤਾਂ ਕਿ ਸਾਡੇ ਬੱਚੇ ਵੀ ਬਾਹਰਲੇ ਮੁਲਕਾਂ 'ਚ ਨਾ ਜਾਣ, ਬਲਕਿ ਬਾਹਰਲੇ ਮੁਲਕਾਂ ਦੇ ਬੱਚੇ ਇੱਧਰ ਨੂੰ ਆਉਣ। ਇਹ ਡਿਵੈਲਪਮੈਂਟ ਹੋਣੀ ਆ ਭਾਰਤ ਦੀ ਔਰ ਇਹ ਮੋਦੀ ਜੀ ਕਰ ਰਹੇ ਆ।
ਜਿੱਥੇ ਪਿਆਰ ਆ, ਉੱਥੇ ਬੰਦਾ ਹੱਕ ਵੀ ਰੱਖਦਾ। ਫਗਵਾੜੇ ਵਿੱਚ ਤੁਸੀਂ ਕਿਹਾ ਬੜੀ ਨੇੜਤਾ ਰਹੀ ਤੁਹਾਡੀ, ਤਿੰਨ ਵਾਰ ਤਾਂ ਐਮਐਲਏ ਰਹੇ ਹੋ। ਕਿੰਨੀ ਲੀਡ ਐਕਸਪੈਕਟ ਕਰਦੇ ਹੋ ਤੁਸੀਂ ਫਗਵਾੜੇ ਤੋਂ? ਕਿਉਂਕਿ ਹੁਣ ਹਲਕੇ ਵਾਈਜ਼ ਤੁਸੀਂ ਵੀ ਦੇਖੋਗੇ ਨਾ ਕਿੱਥੋਂ ਕੀ ਮਿਲਿਆ, ਤੇ ਫਗਵਾੜੇ ਤੋਂ ਤੁਹਾਨੂੰ ਜ਼ਿਆਦਾ ਮਿਲ ਸਕਦਾ। ਕਿੰਨੀ ਲੀਡ ਤੁਸੀਂ ਐਕਸਪੈਕਟ ਕਰਦੇ ਹੋ?
ਇਹ ਤੁਸੀਂ ਰਿਜ਼ਲਟ ਵਾਲੇ ਦਿਨ ਦੇਖੋਗੇ ਕਿ ਫਗਵਾੜੇ ਨੇ ਮੈਨੂੰ ਕੀ ਦਿੱਤਾ। ਇਹ ਇੱਕ ਉਹਨਾਂ ਨੂੰ ਮਾਣ ਹੈ ਮੈਨੂੰ ਉਹਨਾਂ ਤੇ, ਉਹਨਾਂ ਨੂੰ ਮੇਰੇ ਤੇ। ਇਹ ਸਾਡਾ ਇੱਕ ਪਿਆਰ ਹੈ, ਇੱਕ ਮਾਣ ਹੈ, ਇੱਕ ਦਿਲੀ ਰਿਸਪੈਕਟ ਹੈ। ਇਹ ਪਾਰਟੀਬਾਜ਼ੀ ਤੋਂ ਜਿਹੜੀ ਫਗਵਾੜੇ ਦੀ ਇਲੈਕਸ਼ਨ ਆ, ਉੱਪਰ ਉੱਠ ਕੇ ਲੜੀ ਜਾਂਦੀ ਹੈ। ਸੋ ਇਹ ਮੈਨੂੰ ਹਰ ਪਾਰਟੀ ਦੇ ਵਰਕਰ ਤੇ, ਕੋਈ ਵੀ ਪਾਰਟੀ ਹੋਵੇ, ਕੋਈ ਨਹੀਂ ਹੈ, ਅਸੀਂ ਇੱਕ ਦੂਸਰੇ ਦੀ ਰਿਸਪੈਕਟ ਕਰਦੇ ਹਾਂ ਔਰ ਮੈਨੂੰ ਉਹ ਪੂਰਾ ਮਾਣ ਦਊਗੇ। ਇਹ ਤੁਹਾਨੂੰ 4 ਤਰੀਕ ਨੂੰ ਪਤਾ ਲੱਗ ਜੂਗਾ ਕਿ ਫਗਵਾੜੇ ਨੇ ਕਿੰਨਾ ਮਾਣ ਦਿੱਤਾ ਅਨੀਤਾ ਸੋਮ ਪ੍ਰਕਾਸ਼।
ਫਗਵਾੜਾ ਤਾਂ ਜਿੱਦਾਂ ਅੱਜ ਦਫ਼ਤਰ ਖੁੱਲਿਆ, ਹੋਰ ਕੋਈ ਸ਼ਡਿਊਲ ਸਾਨੂੰ ਦੱਸੋ, ਬਾਕੀ ਏਰੀਆ ਵਿੱਚ ਵੀ ਦਫ਼ਤਰ ਖੋਲ ਰਹੇ ਹੋ, ਕਦੋਂ ਕੰਪਲੀਟ ਹੋਣਗੇ ਸਾਰੇ?
ਹੁਸ਼ਿਆਰਪੁਰ ਦਫ਼ਤਰ ਖੁੱਲ ਗਿਆ, ਨਾਲ ਨਾਲ ਜਿੱਥੇ ਜਾਂਦੇ ਆ, ਵੈਸੇ ਤਾਂ ਦਫ਼ਤਰ ਚੱਲ ਹੀ ਰਹੇ ਆ, ਇੱਕ ਰੀਬਨ ਹੀ ਕੱਟਣਾ। ਦਫ਼ਤਰ ਸਾਡੇ ਚੱਲ ਰਹੇ ਆ ਹਰ ਜਗ੍ਹਾ ਤੇ। ਇੱਕ ਜਿਹੜੀ ਇੱਕ ਕਾਰਵਾਈ ਹੁੰਦੀ ਵੀ ਪਾਣੀਆਂ ਦੀ ਰੀਬਨ ਕੱਟਣ ਦੀ, ਉਹ ਹੀ ਰਹਿੰਦੀ ਆ। ਬਾਕੀ ਹਰ ਜਗ੍ਹਾ ਮਾਹੌਲ, ਹਰ ਹਲਕੇ ਵਿੱਚ ਬਹੁਤ ਉਤਸ਼ਾਹ ਆ, ਲੋਕਾਂ 'ਚ ਬਹੁਤ ਉਤਸ਼ਾਹ ਆ। ਬੇਸ਼ੱਕ ਕਿਸੇ ਹਲਕੇ 'ਚ ਸਾਇਲੈਂਟ ਹੈ ਬੈਠੇ ਆ ਜਾਂ ਕੁਝ ਵੀ ਆ, ਪਰ ਉਹਨਾਂ ਦੇ ਅੰਦਰ ਜਿਹੜੀ ਭਾਵਨਾ ਆ, ਉਹ ਮੋਦੀ ਜੀ ਨੂੰ ਵੋਟ ਪਾਉਣ ਦੀ ਆ।
ਸੋਸ਼ਲੀ ਤੇ ਪੋਲਿਟਿਕਸ ਤੋਂ ਇਲਾਵਾ ਕੀ ਇੰਟਰਸਟ ਆ ਤੁਹਾਡੇ? ਇਹ ਵੀ ਲੋਕ ਜਾਣਨਾ ਚਾਹੁੰਦੇ ਨਾ, ਹੋਰ ਕੀ ਇੰਟਰਸਟ ਆ ਤੁਹਾਡੇ? ਸੋਸ਼ਲੀ, ਪੋਲੀਟੀਕਲ ਤੋਂ ਇਲਾਵਾ ਹੋਰ ਕੀ ਇੰਟਰਸਟ?
ਮੇਰਾ ਤਾਂ ਇੰਟਰਸਟ ਸੇਵਾ ਕਰਨ ਦਾ ਹੀ ਆ, ਇਸ ਤੋਂ ਵੱਧ ਮੈਨੂੰ ਕੁਝ ਨਹੀਂ ਹੈ। ਦੇਖੋ, ਮੇਰੇ ਬੱਚੇ ਚੰਡੀਗੜ੍ਹ ਰਹਿੰਦੇ ਆ, ਅਸੀਂ ਇੱਥੇ ਰਹਿੰਦੇ ਆ, ਸੋਮ ਪ੍ਰਕਾਸ਼ ਜੀ ਦਿੱਲੀ ਸੀ। ਸਿਰਫ ਇੱਕ ਇਹ ਮਨ ਦੀ ਜਿਹੜੀ ਭਾਵਨਾ ਨਾ ਸੇਵਾ ਦੀ, ਇਹੀ ਆ ਮੇਰੇ ਤਾਂ, ਮੇਰੇ ਲਈ ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਮੈਡਮ, ਫੇਵਰੇਟ ਕਲਰ ਕਿਹੜਾ ਤੁਹਾਡਾ? Favourite colour?
ਕਦੀ ਸੋਚਿਆ ਹੀ ਨਹੀਂ। ਪਿੰਕ।
ਅੱਛਾ, ਫੇਵਰੇਟ ਡਿਸ਼ ਕਿਹੜੀ ਤੁਹਾਡੀ? ਥੋੜੇ ਜਿਹਾ ਇਦਾਂ ਦੇ ਸਵਾਲ ਵੀ ਜਾਣੇ ਚਾਹੀਦੇ ਆਡੀਅੰਸ ਤੱਕ ਨਾ, ਕਿਉਂਕਿ ਤੁਸੀਂ ਐਮਪੀ ਬਣਨਾ ਹੈ ਆਉਣ ਵਾਲੇ ਸਮੇਂ ਵਿੱਚ, ਤਾਂ ਉਹਨਾਂ ਨੂੰ ਕਿਹੜੀ ਡਿਸ਼ ਆ?
ਅਚਾਰ ਨਾਲ ਸਿੰਪਲ ਪਰੌਂਠੀ।
ਕਿਹੜੀ ਜਗ੍ਹਾ ਖਾਸ ਹੈਗੀ ਇੰਡੀਆ ਵਿੱਚ ਜਿਹੜੀ ਤੁਹਾਨੂੰ ਪਸੰਦ ਆ?
ਮੈਨੂੰ ਤਾਂ ਸਾਰਾ ਕੁਝ ਹੀ ਪਸੰਦ ਹੈ, ਕਦੀ ਸੋਚਿਆ ਹੀ ਨਹੀਂ ਕਿ ਆਹ ਚੰਗਾ, ਇਹ ਮਾੜਾ, ਸਾਰਾ ਕੁਝ ਹੀ ਅੱਛਾ ਹੈ।
ਫਿਲਮਾਂ ਦੇਖਦੇ ਹੋ ਮੈਡਮ, ਪੁਰਾਣੀਆਂ ਜਾਂ ਨਵੀਆਂ ਕੋਈ?
ਨਹੀਂ, ਮੇਰਾ ਇਹ ਸ਼ੌਕ ਨਹੀਂ। ਮੈਂ
ਖੇਡ ਦੇ ਨਾਲ ਕੋਈ ਰੁਚੀ ਹੈ ਤੁਹਾਡੀ? ਖੇਡਾਂ ਨਾਲ ਕੋਈ ਸਪੋਰਟਸ ਇਦਾਂ ਦੀ?
ਬਹੁਤ ਬੈਡਮਿੰਟਨ ਖੇਡਿਆ।
ਅੱਛਾ ਜੀ।
ਬਹੁਤ।
ਨਵੀਂ ਚੀਜ਼ ਆ ਗਈ ਨਾ ਇੰਟਰਵਿਊ।
ਬਹੁਤ ਜ਼ਿਆਦਾ ਖੇਡਿਆ ਸੀ ਸਾਹਿਬ। ਜਦੋਂ ਫਰੀਦਕੋਟ ਡੀਸੀ ਵੀ ਸੀਗੇ, ਉਦੋਂ ਮੈਂ ਡਿਵੀਜ਼ਨ ਦੇ ਵਿੱਚ ਟੌਪ ਕੀਤਾ ਸੀ, ਆਫੀਸਰ ਦੇ ਮੈਚ ਹੋਏ ਸੀ।
ਚਲੋ, ਆਖਰੀ ਸਵਾਲ ਮੈਂ ਬੈਡਮਿੰਟਨ ਨਾਲ ਰਿਲੇਟਡ ਪੁੱਛਣਾ। ਬੈਡਮਿੰਟਨ ਵਿੱਚ ਨਾ ਸਮੈਸ਼ ਮਾਰਦੇ ਆ, ਜਦੋਂ ਉੱਪਰ ਜਾਂਦਾ ਤੇ ਉਹ ਐਦਾਂ ਮਾਰਦੇ। ਮੈਂ ਹੁਣ ਸਿਰਫ ਲਾਸਟ ਸਵਾਲ ਮੇਰਾ ਇਹ ਆ, ਲੋਕ ਸਭਾ ਦਾ ਜਿਹੜਾ ਇਹ ਰਿਜ਼ਲਟ ਆ, ਇਹ ਸਮੈਸ਼ ਕਿੱਦਾਂ ਦਾ ਵੱਜਣ ਵਾਲਾ ਇਸ ਵਾਰ? ਆਖਰੀ ਸਵਾਲ।
ਇਹ ਪਰਮਾਤਮਾ ਨੇ ਇੰਨਾ ਮੈਨੂੰ ਆਸ਼ੀਰਵਾਦ ਦਿੱਤਾ, ਇਹ ਉਹਨੇ ਮਾਰਨਾ ਵੀ ਮੈਨੂੰ ਕਿੱਥੋਂ ਕਿੱਥੇ ਲੈ ਕੇ ਜਾਣਾ। ਮੈਂ ਤਾਂ ਇੱਕ ਜ਼ਮੀਨ ਨਾਲ ਜੁੜੀ ਹੋਈ ਵਰਕਰ ਹਾਂ, ਜ਼ਮੀਨ ਨਾਲ ਜੁੜੀ ਹੋਈ ਸੇਵਾਦਾਰ ਹਾਂ। ਕਦੀ ਇਹ ਸ਼ੌਕ ਰੱਖੇ ਹੀ ਨਹੀਂ ਵੱਡੇ ਵੱਡੇ। ਸੋ ਉਹ ਪਰਮਾਤਮਾ ਮੈਨੂੰ ਜਿਹੜਾ ਆਪਣੇ ਆਪ ਹੀ ਇੱਥੇ ਤੱਕ ਲਿਆਉਣ ਵਾਲਾ, ਅੱਗੇ ਵੀ ਉਹਨੇ ਲੈ ਕੇ ਜਾਣਾ।
ਮੈਡਮ ਅਨੀਤਾ ਸੋਮ ਪ੍ਰਕਾਸ਼ ਸਾਡੇ ਨਾਲ ਸਨ, ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ ਨੇ। ਅੱਜ ਚੋਣ ਬਿਗਲ ਦੇ ਵਿੱਚ ਉਹਨਾਂ ਨੇ ਚੋਣ ਮੁਹਿੰਮ ਨੂੰ ਸ਼ੁਰੂ ਕਰ ਦਿੱਤਾ ਹੈ। ਆਉਣ ਵਾਲੇ ਸਮੇਂ ਵਿੱਚ ਭਾਜਪਾ ਦੀ ਇਹ ਚੋਣ ਮੁਹਿੰਮ ਕਿਸ ਦੌਰ ਵਿੱਚ ਜਾਂਦੀ ਹੈ, ਉਸ ਬਾਰੇ ਵੀ ਤੁਹਾਨੂੰ ਦੱਸਦੇ ਰਵਾਂਗੇ। ਫਿਲਹਾਲ ਕੈਮਰਾਮੈਨ ਵਿਨੇ ਨਾਲ Phagwara Headline Live ਲਈ ਜਗਜੀਤ ਚਾਨਾ ਦੀ ਰਿਪੋਰਟ।